ਇਸ ਵੇਲੇ ਸਾਡੇ ਨਾਲ ਫੋਨ ਲਾਈਨ ਤੇ ਮੌਜੂਦ ਨੇ Kulwinder Bagha, ਜਿਹੜੇ ਕਿ ਬੁਲੇਨਾ ਦੁਆਬਾ ਦੇ ਹੋਣਹਾਰ sarpanch ਨੇ। Kulwinder Bagha ਜੀ ਦੀ ਖਾਸੀਅਤ ਇਹ ਹੈ ਕਿ ਇਹਨਾਂ ਨੂੰ ਸਭ ਤੋਂ ਜ਼ਿਆਦਾ ਪੜ੍ਹਿਆ ਲਿਖਿਆ sarpanch ਮੰਨਿਆ ਗਿਆ ਪੂਰੇ ਪੰਜਾਬ ਦੇ ਵਿੱਚ। ਨਾਲ ਦੀ ਨਾਲ ਜਦੋਂ ਪੂਰੇ ਭਾਰਤ ਵਿੱਚੋਂ ਹੋਣਹਾਰ ਸਰਪੰਚਾਂ ਦੀ ਚੋਣ ਕੀਤੀ ਗਈ ਤੇ Kulwinder Bagha ਦਾ ਨੰਬਰ ਉਹਨਾਂ ਵਿੱਚੋਂ ਇੱਕ ਸੀ। Kulwinder Bagha ਜੀ, ਬਹੁਤ-ਬਹੁਤ ਸਵਾਗਤ ਤੇ ਜੀ ਆਇਆਂ ਨੂੰ।
ਧੰਨਵਾਦ ਮੈਡਮ ਜੀ।
ਜੀ Kulwinder Bagha ਜੀ, ਅੱਜ ਬਾਰਾਂ ਅਗਸਤ ਦਾ ਦਿਨ ਅਸੀਂ ਨੌਜਵਾਨਾਂ ਨੂੰ ਦਿੱਤਾ ਹੈ। ਅੱਜ ਦੇ ਯੁੱਗ ਦੇ ਵਿੱਚ ਨੌਜਵਾਨਾਂ ਦੇ ਦਰਪੇਸ਼ ਬਹੁਤ ਸਾਰੀਆਂ ਸਮੱਸਿਆਵਾਂ ਨੇ। ਤੁਸੀਂ ਆਪ ਵੀ ਹੋਣਹਾਰ ਨੌਜਵਾਨ sarpanch ਹੋ ਔਰ ਤੁਹਾਡੇ ਸਾਹਮਣੇ ਜਦੋਂ ਨੌਜਵਾਨ ਸਮੱਸਿਆਵਾਂ ਲੈ ਕੇ ਆਉਂਦੇ ਨੇ ਤੇ ਫਿਰ ਕਿਸ ਤਰੀਕੇ ਨਜਿੱਠਦੇ ਹੋ?
ਜੀ ਮੈਮ, ਅੱਜ ਮਤਲਬ ਪੂਰੇ ਵਰਲਡ ਦੇ ਵਿੱਚ ਜਿਹੜਾ ਆ ਇੱਕ ਕੌਮਾਂਤਰੀ ਨੌਜਵਾਨ ਦਿਵਸ ਮਨਾਇਆ ਜਾ ਰਿਹਾ।
ਹੂੰ
ਇੱਕ ਨੌਜਵਾਨਾਂ ਦਾ ਬਹੁਤ ਵੱਡਾ ਰੋਲ ਹੁੰਦਾ ਦੇਸ਼ ਦੀ ਇਕਨੋਮੀ ਨੂੰ ਅੱਗੇ ਲੈ ਕੇ ਜਾਣਾ, ਤੇ ਸਾਡਾ ਭਾਰਤ ਦੇਸ਼ ਦੇ ਵਿੱਚ ਵੀ ਇਹ ਅੱਜ ਜਿਹੜਾ ਨੌਜਵਾਨ ਦਿਵਸ ਮਨਾਇਆ ਜਾ ਰਿਹਾ ਤੇ ਬਹੁਤ ਚੰਗੀ ਗੱਲ ਆ।
ਜੀ। ਹੂੰ ਹੂੰ
ਤੇ ਮੈਮ ਅੱਜ ਜੇ ਅਸੀਂ ਆਪਣੇ ਭਾਰਤ ਦੇਸ਼ ਦਾ ਹੀ ਦੇਖੀਏ ਤੇ ਪੈਂਹਠ ਪਰਸੈਂਟ ਜਿਹੜਾ ਯੂਥ ਆ ਉਹ ਪੈਂਤੀ ਸਾਲ ਦੀ ਉਮਰ ਦੇ ਵਿੱਚ ਜਿਹੜਾ ਹੈਗਾ ਆ, ਤੇ ਜਿਹੜਾ ਕਿ ਆਪਣੇ ਦੇਸ਼ ਨੂੰ ਅੱਗੇ ਲਿਜਾਣ ਦੀ ਪੁਰਜੋਰ ਕੋਸ਼ਿਸ਼ ਵੀ ਕਰ ਰਿਹਾ ਆ।
ਹੂੰ
ਤੇ ਇੱਕ ਚੰਗੀ ਗੱਲ ਹੈ ਕਿ ਸਰਕਾਰ ਵੱਲੋਂ ਵੀ ਅੱਜ ਇਹ ਦਿਨ ਮਨਾਇਆ ਗਿਆ, ਤੇ ਜਿੱਥੇ ਸਰਕਾਰ ਵੱਲੋਂ ਇਹ ਦਿਨ ਮਨਾਇਆ ਗਿਆ, ਕਿਉਂਕਿ ਕਾਰਨ ਇਹ ਹੈ ਕਿ ਦਿਨ ਅਸੀਂ ਉਹ ਮਨਾਉਂਦੇ ਹੁੰਦੇ ਕਿ ਜਿਹੜੀ ਕੜੀ ਕਮਜ਼ੋਰ ਹੋਵੇ, ਤੇ ਅੱਜ ਕਿਤੇ ਨਾ ਕਿਤੇ ਜਿਹੜਾ ਯੂਥ ਹੈ ਥੋੜ੍ਹਾ ਜਿਹਾ ਨਿਰਾਸ਼ ਹੈਗਾ ਆ ਕਿ ਉਹਨੂੰ ਰੁਜ਼ਗਾਰ ਦੇ ਉਨੇ ਮੌਕੇ ਨਹੀਂ ਮਿਲ ਸਕਦੇ ਜਿੰਨੇ ਉਹਨੂੰ ਮਿਲਣੇ ਚਾਹੁੰਦੇ ਆ।
ਜੀ ਜੀ। ਹੂੰ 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 ਬਿਲਕੁਲ। ਹੂੰ ਹੂੰ ਜੀ।
ਪਰ ਫਿਰ ਵੀ ਸਾਡੇ ਦੇਸ਼ ਦੇ ਵਿੱਚ ਉਹ ਮੌਕਿਆਂ ਦੀ ਜਿਹੜੀ ਆ ਸੰਭਾਲ ਯੂਥ ਕਰਦਾ ਵੀ ਆ, ਕਿਉਂਕਿ ਦੁਨੀਆ ਦੇ ਪਹਿਲੇ ਨੰਬਰ 'ਤੇ ਅੱਜ ਆਬਾਦੀ ਦੇ ਹਿਸਾਬ ਨਾਲ ਅਸੀਂ ਚਲੇ ਗਏ ਹਾਂ, ਤੇ ਜਿੱਥੇ ਸਮੱਸਿਆ ਦਾ ਆਉਣਾ ਲਾਜ਼ਮੀ ਆ। ਮੈਡਮ ਇੱਦਾਂ ਹੀ ਸਮੱਸਿਆਵਾਂ ਜਿੱਦਾਂ ਆਉਂਦੀਆਂ ਤੇ ਸਾਡੇ ਪਿੰਡਾਂ ਦੇ ਵਿੱਚ ਵੀ ਆਉਂਦੀਆਂ, ਕਿਉਂਕਿ ਪਿੰਡ ਦਾ ਪ੍ਰਮੁੱਖ ਹੋਣ ਦੇ ਨਾਤੇ ਪਿੰਡ ਦੇ ਜਿੰਨਾ ਯੂਥ ਆ, ਜਿਨ੍ਹਾਂ ਨੂੰ ਮਤਲਬ ਪਲੱਸ ਟੂ ਤੋਂ ਬਾਅਦ ਜਾਂ ਬੀ ਏ ਤੋਂ ਬਾਅਦ ਉਹਨਾਂ ਦੀ ਇੱਕ ਆਸ ਹੁੰਦੀ ਕਿ ਮੈਂ ਆਪਣੇ ਪਿੰਡ ਦੇ sarpanch ਸਾਹਿਬ ਕੋਲ ਜਾਵਾਂ ਤੇ ਸ਼ਾਇਦ ਮੇਰੀ ਉਹ ਜਿਹੜੀ ਨਿਰਾਸ਼ਾ ਆ ਉਹ ਕਿਸੇ ਆਸ਼ਾ ਦੇ ਵਿੱਚ ਬਦਲ ਸਕਦੀ ਆ।
ਜੀ।
ਤੇ ਇੱਦਾਂ ਮੈਮ ਸਾਡੇ ਕੋਲ ਵੀ ਜਦੋਂ ਯੂਥ ਆਉਂਦਾ ਆ ਤੇ ਅਸੀਂ ਉਹਨਾਂ ਨੂੰ ਇਹੀ ਮੋਟੀਵੇਟ ਕਰੀਦਾ ਕਿ ਪਹਿਲਾਂ ਤਾਂ ਇਹੀ ਕਰੀਦਾ ਕਿ ਸਰਕਾਰੀ ਨੌਕਰੀ ਦੇ ਲਈ ਕੋਈ ਟੈਸਟ ਪ੍ਰਿਪੇਅਰ ਕਰੋ, ਹੈ ਨਾ ਜੀ। ਤੇ ਜੇਕਰ ਉਹ ਮਤਲਬ ਉਹ ਆਪਣੀ ਕਹਿੰਦਾ ਕਿ ਮੈਂ ਹੋਰ ਕਿਸੇ ਕੰਮ 'ਚ ਜਾਣਾ ਚਾਹੁੰਦਾ ਜਾਂ ਆਪਣਾ ਰੁਜ਼ਗਾਰ ਸ਼ੁਰੂ ਕਰਨਾ ਚਾਹੁੰਦਾ ਜਾਂ ਮੈਂ ਆਪਣੀ ਕੰਪਨੀ ਸ਼ੁਰੂ ਕਰਨਾ ਚਾਹੁੰਦਾ, ਤੇ ਉਹ ਸਰਕਾਰ ਦੀਆਂ ਵੱਖ ਵੱਖ ਨੀਤੀਆਂ ਤੋਂ ਉਹਨਾਂ ਨੂੰ ਜਾਣੂ ਕਰਵਾਈਦਾ ਜੀ।
ਜੀ।
ਤੇ ਅੱਜ ਖੁਸ਼ੀ ਇਹ ਆ ਜੀ ਕਿ ਮੈਂ ਆਪਣੇ ਪਿੰਡ ਦੇ ਵਿੱਚ ਰੁਜ਼ਗਾਰ ਨੂੰ ਹੋਰ ਬੜਾਵਾ ਦੇਣ ਦੇ ਲਈ ਇੱਕ ਨਿਵੀਆ ਕੰਪਨੀ ਆ ਫੁੱਟਬਾਲ ਦੀ, ਇੰਟਰਨੈਸ਼ਨਲ ਉਹ ਕੰਪਨੀ ਆ, ਤੇ ਉਹਨੂੰ ਅਸੀਂ ਆਪਣੇ ਪਿੰਡ ਦੇ ਵਿੱਚ ਲੈ ਕੇ ਆਏ ਤਾਂ ਜੋ ਜਿਹੜਾ ਰੁਜ਼ਗਾਰ ਦੇ ਮੌਕੇ ਅਸੀਂ ਯੂਥ ਦੇ ਲਈ ਤੇ ਪਿੰਡ ਵਾਸੀਆਂ ਲਈ ਵਧਾ ਸਕੀਏ।
ਜੀ।
ਤੇ ਇਹੋ ਜਿਹੇ ਮੌਕੇ ਅਸੀਂ ਜਿਹੜੇ ਆ ਉਹ ਆਪਣੇ ਪਿੰਡ ਦੇ ਵਿੱਚ ਲੈ ਕੇ ਆਉਣ ਦੀ ਕੋਸ਼ਿਸ਼ ਕਰਦੇ ਹਾਂ। ਕਈ ਹੋਰ ਬੱਚੇ ਹੁੰਦੇ ਜਿਹੜੇ ਪਲੱਸ ਟੂ ਤੋਂ ਬਾਅਦ ਜਾਂ ਕਈਆਂ ਨੇ ਕੰਪਿਊਟਰ ਦਾ ਕੋਰਸ ਕੀਤਾ ਹੁੰਦਾ, ਕਿਉਂਕਿ ਕੰਪਿਊਟਰ ਯੁੱਗ ਹੈ ਅੱਜ ਕੱਲ੍ਹ। ਅਤੇ ਅਸੀਂ ਬਹੁਤ ਜਿਹੜੀਆਂ ਪ੍ਰਾਈਵੇਟ ਕੰਪਨੀਆਂ ਹਨ ਅਤੇ ਉਹਨਾਂ ਦੇ ਨਾਲ ਰਾਬਤੇ ਦੇ ਵਿੱਚ ਰਹਿੰਦੇ ਹਾਂ।
ਜੀ
ਉਹ ਚਾਹੇ ਫਲਿੱਪਕਾਰਟ ਹੋ ਗਿਆ ਅਤੇ ਚਾਹੇ ਮੈਟਰੋ ਹੋ ਗਏ ਜਾਂ ਰਿਲਾਇੰਸ ਦੇ ਸ਼ੋਪਿੰਗ ਮਾਲ ਹੋ ਗਏ, ਅਤੇ ਅਸੀਂ ਇਹਨਾਂ ਦੇ ਨਾਲ ਵੀ ਰਾਬਤੇ 'ਚ ਰਹਿੰਦੇ ਹਾਂ ਅਤੇ ਬਹੁਤ ਸਾਡੇ ਪਿੰਡ ਦੇ ਬੱਚੇ ਉੱਥੇ ਵੀ ਜਾ ਕੇ ਆਪਣਾ ਜਿਹੜਾ ਉਹ ਰੁਜ਼ਗਾਰ ਪੈਦਾ ਕਰਦੇ ਆ ਜੀ।
ਜੀ। ਤੁਹਾਡੇ ਸਾਹਮਣੇ ਨੌਜਵਾਨ ਜਦੋਂ ਆਉਂਦੇ ਨੇ, ਕਦੀ ਕਦੀ ਨਿੰਮੋ ਝੂਣੇ ਜਾਂ ਕਹਿੰਦੇ ਨੇ ਕਿ ਹਾਏ ਅਸੀਂ ਤਾਂ ਇੰਨੀ ਪੜ੍ਹਾਈ ਲਿਖਾਈ ਕਰ ਲਈ ਹੈ ਤੇ ਹੁਣ ਸਾਡੇ ਅੱਗੇ ਕੁਝ ਵੀ ਨਹੀਂ ਹੈ।
ਜੀ
ਜਦੋਂ ਤੁਸੀਂ ਬੱਚਿਆਂ ਦੀ ਗੱਲ ਕਰਦੇ ਹੋ ਤੇ ਕੁਝ ਸਮੱਸਿਆਵਾਂ ਹੋਰ ਤਰ੍ਹਾਂ ਦੀਆਂ ਹੁੰਦੀਆਂ ਨੇ, ਜਦੋਂ ਧੀਆਂ ਧਿਆਣੀਆਂ ਦੀ ਗੱਲ ਕਰਦੇ ਹੋ, ਬੱਚੀਆਂ ਦੀ ਗੱਲ ਕਰਦੇ ਹੋ, ਉਦੋਂ ਸਮੱਸਿਆਵਾਂ ਹੋਰ ਤਰ੍ਹਾਂ ਦੀਆਂ ਹੁੰਦੀਆਂ ਨੇ।
ਜੀ
ਜਿਹੜਾ ਤੁਸੀਂ ਕਿਹਾ ਕਿ ਪਿੰਡ ਵਿੱਚ ਇੱਕ ਟੈਕਨੀਕਲ ਐਜੂਕੇਸ਼ਨ ਦਾ ਇੱਕ ਕਾਲਜ ਖੋਲ੍ਹਿਆ ਗਿਆ, ਛੋਟਾ ਜਿਹਾ ਕਾਲਜ ਖੋਲ੍ਹਿਆ ਗਿਆ, ਤੇ ਜਾਂ ਧੀਆਂ ਨੂੰ ਬੱਚੀਆਂ ਨੂੰ ਹੁਨਰਮੰਦ ਬਣਾਉਣ ਵਾਸਤੇ, ਉਹਨਾਂ ਨੂੰ ਪੈਰਾਂ 'ਤੇ ਖੜ੍ਹੇ ਕਰਨ ਵਾਸਤੇ ਕੁਝ ਇਹੋ ਜਿਹੀਆਂ ਚੀਜ਼ਾਂ, ਕੁਝ ਇਹੋ ਜਿਹੇ ਕੰਮ ਕੀਤੇ ਗਏ ਜਿਨ੍ਹਾਂ ਦੇ ਨਾਲ ਉਹ ਸਿਲਾਈ ਕਢਾਈ ਸਿੱਖ ਸਕਦੀਆਂ ਨੇ।
ਜੀ ਜੀ
ਬੱਚੀਆਂ ਦਾ ਹੁੰਗਾਰਾ ਕੀ ਸੀ, ਉਹਨਾਂ ਦੇ ਘਰਦਿਆਂ ਦਾ ਹੁੰਗਾਰਾ ਕੀ ਸੀ?
ਜੀ ਮੈਮ, ਜਿਵੇਂ ਆਪਾਂ ਆਮ ਇੱਕ ਗੱਲ ਸਿਆਣਿਆਂ ਤੋਂ ਵੀ ਸੁਣਦੇ ਕਿ ਵਿਹਲਾ ਮਨ ਸ਼ੈਤਾਨ ਦਾ ਹੁੰਦਾ।
ਜੀ।
ਅਤੇ ਅੱਜ ਜਦੋਂ ਪਿੰਡ ਦੇ ਵਿੱਚ ਪਹਿਲਾਂ ਮੈਂ ਆਪਣੇ ਦੇਖ ਦੇਖਣ ਦੇ ਵਿੱਚ ਹੀ ਕਰਦਾ, ਜਦੋਂ I T I centre ਨਹੀਂ ਸੀ ਜਾਂ ਇਹ ਨਿਵੀਆ ਫੁੱਟਬਾਲ ਕੰਪਨੀ ਦਾ ਸਾਡੇ ਪਿੰਡ ਸੈਂਟਰ ਨਹੀਂ ਆਇਆ ਸੀ, ਅਤੇ ਬਹੁਤ ਲੋਕਾਂ ਦੇ ਵਿੱਚ ਇੱਕ ਨਕਾਰਾਤਮਕ ਵਿਚਾਰ ਬਹੁਤ ਸੀ ਲੋਕਾਂ ਦੇ ਵਿੱਚ, ਉਹਨਾਂ ਵਿੱਚ ਕਰੋਧ ਸੀ, ਉਹਨਾਂ ਦੇ ਵਿੱਚ ਡਿਪਰੈਸ਼ਨ ਸੀ, ਤਣਾਅ ਸੀ।
ਜੀ। ਹੂੰ
ਜਦੋਂ ਉਹ ਅੱਜ ਉਹ I T I centre ਦੇ ਵਿੱਚ ਜਾਂਦੇ ਆ ਜਾਂ ਉਹ ਜਿੱਥੇ ਸਾਰੀਆਂ ਲੇਡੀਜ਼ ਬੈਠ ਕੇ ਫੁੱਟਬਾਲ ਸੀਂਦੀਆਂ, ਕੰਮ ਕਰਦੀਆਂ, ਉੱਥੇ ਉਹ ਆਪਣਾ ਇੱਕ ਦੂਸਰੀ ਨਾਲ ਦਿਲ ਵੀ ਖੋਲ੍ਹਦੀਆਂ ਕਿ ਭੈਣੇ ਇੱਦਾਂ ਹੋ ਗਈ ਜਾਂ ਹੈ ਨਾ ਉਵੇਂ ਹੋ ਗਈ ਅਤੇ ਇਵੇਂ ਬੱਚੇ ਆ, ਅਤੇ ਉਹਦੇ ਨਾਲ ਮੈਡਮ ਕਿਤੇ ਨਾ ਕਿਤੇ ਪੋਜ਼ੀਟਿਵ ਐਨਰਜੀ ਉਹਨਾਂ ਦੇ ਵਿੱਚ ਆਈ ਆ, ਕਿਤੇ ਨਾ ਕਿਤੇ ਉਹ ਡਿਪਰੈਸ਼ਨ ਤੋਂ ਦੂਰ ਹੋਏ ਆ ਅਤੇ ਉਹਦੇ ਨਾਲ ਅੱਜ ਘਰਾਂ ਦਾ ਜਿਹੜਾ ਮਾਹੌਲ ਸੁਖਾ ਸੁਖਾਵਾਂ ਹੋ ਜਾਂਦਾ।
ਹੂੰ
ਜਦੋਂ ਇਨਸਾਨ ਵਿਹਲਾ ਆ ਅਤੇ ਉਹ ਫਿਰ ਘਰ ਦੇ ਵਿੱਚ ਇੱਕ ਦੂਸਰੇ ਨੂੰ ਜਦੋਂ ਦੇਖਦੇ ਆ, ਉਹ ਲੜਾਈ ਝਗੜਾ ਜਿਹੜਾ ਹੈ ਨਾ ਉਹ ਵੱਧਦਾ ਰਹਿੰਦਾ। ਪਰ ਅੱਜ ਮਤਲਬ ਸਾਡਾ ਪਿੰਡ ਖੁਸ਼ਹਾਲ ਆ ਜੀ ਇਹਨਾਂ ਚੀਜ਼ਾਂ ਕਾਰਨ।
ਜੀ
ਮੈਮ ਸਭ ਤੋਂ ਪਹਿਲਾਂ ਮੈਮ ਜਿਵੇਂ ਅੱਜ ਕੱਲ੍ਹ ਮੋਬਾਇਲ ਯੁੱਗ ਹੋ ਗਿਆ ਜੀ, ਅਤੇ ਦੂਸਰਾ ਦੇਖੋ ਮਹਿੰਗਾਈ ਤਾਂ ਹੈ ਹੀ ਹੈ, ਉਹਦੇ ਵਿੱਚ ਕਿਤੇ ਨਾ ਕਿਤੇ ਜਿਹੜੇ ਪੇਰੈਂਟਸ ਆ ਉਹ ਬੱਚਿਆਂ ਨੂੰ ਉਨਾ ਸਮਾਂ ਨਹੀਂ ਦੇ ਸਕਦੇ ਜਿੰਨਾ ਉਹਨਾਂ ਨੂੰ ਦੇਣਾ ਚਾਹੀਦਾ, ਅਤੇ ਉਹਦੇ ਕਰਕੇ ਉਹ ਮਿਹਨਤ ਜ਼ਿਆਦਾ ਕਰਦੇ, ਪਰ ਕਿਤੇ ਨਾ ਕਿਤੇ ਉਹ ਆਪਣਾ ਜਿਹੜਾ ਬੱਚਿਆਂ ਵਾਲਾ ਧੰਨ ਆ ਉਹਨੂੰ ਕਿਤੇ ਨਾ ਕਿਤੇ ਉਹ ਖਰਾਬ ਕਰ ਲੈਂਦੇ ਆ।
ਹੂੰ ਜੀ। ਹੂੰ ਹੂੰ ਹੂੰ
ਅਤੇ ਮੈਂ ਇਹੀ ਚਾਹੁੰਦਾ ਕਿ ਮਤਲਬ ਬੱਚਿਆਂ ਨੂੰ ਉਹਨਾਂ ਦਾ ਪੁੱਛਿਆ ਜਾਵੇ ਉਹਨਾਂ ਦਾ ਵਿਜ਼ਨ ਕੀ ਆ, ਉਹਨਾਂ ਨੇ ਕੀ ਅੱਗੇ ਕਰਨਾ ਚਾਹੁੰਦੇ ਆ ਉਹ, ਅਤੇ ਉਹਦੇ ਲਈ ਹੈਲਪ ਕੀਤੀ ਜਾਵੇ।
ਹੂੰ ਹੂੰ ਜੀ।
ਅੱਜ ਸਭ ਤੋਂ ਵੱਡੀ ਮੈਡਮ ਗੱਲ ਪਤਾ ਕੀ ਹੈ ਜੀ, ਬੱਚੇ ਅਤੇ ਮਾਪੇ ਇੱਕ ਦੂਸਰੇ ਨਾਲ ਜਿਹੜੀ ਦੂਰੀ ਵੱਧ ਗਈ ਉਹਨਾਂ ਦੀ, ਚਾਹੇ ਇੱਕ ਘਰ ਦੇ ਵਿੱਚ ਇੱਕ ਛੱਤ ਥੱਲੇ ਰਹਿੰਦੇ, ਅਤੇ ਬੱਚੇ ਇਹੀ ਦੇਖਦੇ ਕਿ ਉਹ ਫਲਾਨੇ ਦਾ ਮੁੰਡਾ ਵੀ ਬਾਹਰ ਗਿਆ ਕਿ ਮੈਂ ਵੀ ਬਾਹਰ ਹੀ ਜਾਣਾ।
ਹੂੰ ਹੂੰ ਹੂੰ।
ਤੇ ਅੱਜ ਕਿਤੇ ਨਾ ਕਿਤੇ ਇਹ ਵੀ ਇਸੇ ਚੀਜ਼ ਕਰਕੇ ਹੋ ਰਿਹਾ ਜੀ ਕਿ ਉਹ ਮਤਲਬ ਦੇਖੋ ਦੇਖੀ ਇੱਕ ਉਹ ਰੀਤ ਜੀ ਚੱਲ ਗਈ ਆ, ਕਿਉਂਕਿ ਹੋ ਸਕਦਾ ਇੱਥੇ ਰੁਜ਼ਗਾਰ ਦੇ ਅਸੀਂ ਬਹੁਤ, ਜਿਵੇਂ ਹੁਣ ਜੋਬਸ ਨਿਕਲੀਆਂ ਪੋਸਟ ਆਫਿਸ ਦੇ ਵਿੱਚ ਨਿਕਲੀਆਂ, ਅੱਜ ਤੁਸੀਂ ਪੁੱਛ ਕੇ ਦੇਖ ਲਓ ਕਿ ਕਿੰਨੇ ਲੋਕਾਂ ਨੇ ਭਰੀਆਂ, ਉਹ ਭਰਨਾ ਹੀ ਨਹੀਂ ਚਾਹੁੰਦੇ। ਰੀਜ਼ਨ ਹੈ ਕਿ ਆਪਾਂ ਉੱਦਾਂ ਦੇ ਲੋਕਾਂ 'ਚ ਬੈਠਣਾ ਉੱਠਣਾ ਛੱਡ ਗਏ, ਆਪਣਾ ਬਸ ਉਹ ਮੋਬਾਇਲ ਜੋ ਗਿਆ ਜੀ, ਆਪਾਂ ਜੋ ਦੇਖਦੇ ਹਾਂ ਆਪਣਾ ਫੇਸਬੁੱਕ ਇੰਸਟਾ ਦੇ ਉੱਤੇ, ਤੇ ਆਪਾਂ ਉਸ ਹਿਸਾਬ ਨਾਲ ਹੀ ਆਪਣੀ ਇੱਕ ਮਾਈਂਡ ਸੈੱਟ ਕਰ ਲੈਂਦੇ ਹਾਂ ਜੀ। ਤੇ ਮੈਂ ਤਾਂ ਇਹੀ ਚਾਹੁੰਦਾ ਕਿ ਬੱਚਿਆਂ ਦੇ ਨਾਲ ਮਾਂ-ਬਾਪ ਦਾ ਇੱਕ ਰਾਬਤਾ ਕਾਇਮ ਹੋਵੇ, ਉਹਨੂੰ ਸਗੋਂ ਹੱਲਾਸ਼ੇਰੀ ਦਿਓ। ਦੇਖੋ ਅੱਜ ਸਪੋਰਟਸ ਤੇ ਕਿੰਨੇ ਕੋਟੇ ਖਾਲੀ ਜਾ ਰਹੇ ਆ, ਸਪੋਰਟਸ ਵੱਲ ਨੂੰ ਨਹੀਂ ਜਾ ਰਹੇ ਬੱਚੇ, ਜਾਂ ਹੋਰ ਉਹਨਾਂ ਦੇ ਵਿੱਚ ਕੋਈ ਸਪੈਸ਼ਲ ਜਿਹੜਾ ਹੁਨਰ ਆ ਉਹਨੂੰ ਮੇਰੇ ਹਿਸਾਬ ਨਾਲ ਜਿਹੜਾ ਉਜਰ ਕਰਨਾ ਚਾਹੀਦਾ।
ਹੂੰ ਹੂੰ
ਕਿਉਂਕਿ ਅੱਗੇ ਹਰ ਪਿੰਡ ਦੇ ਵਿੱਚ ਅਸੀਂ ਦੇਖਦੇ ਹੁੰਦੇ ਸੀ, ਮੈਂ ਆਪਣੇ ਟਾਈਮ ਦੇ ਵਿੱਚ ਆਪਣੇ ਯਾਰਾਂ ਦੋਸਤਾਂ ਵਿੱਚੋਂ ਸਾਡੇ ਵਿੱਚੋਂ ਕੋਈ ਪੇਂਟਰ ਸੀ, ਉਹਦੇ ਵਿੱਚ ਸਪੈਸ਼ਲ ਸੀ, ਕੋਈ ਕੋਈ ਦੌੜ ਵਧੀਆ ਲੈਂਦਾ ਸੀ, ਕੋਈ ਕਬੱਡੀ ਦਾ ਪਲੇਅਰ ਵਧੀਆ ਸੀ। ਪਰ ਅੱਜ ਉਹ ਸਕੂਲਾਂ ਦੇ ਵਿੱਚੋਂ ਉਹਨਾਂ ਬੱਚਿਆਂ ਨੂੰ ਲੱਭਣਾ ਮੁਸ਼ਕਲ ਹੋ ਗਿਆ ਜਿਨ੍ਹਾਂ ਦੇ ਵਿੱਚ ਕੋਈ ਸਪੈਸ਼ਲ ਐਕਟੀਵਿਟੀ ਹੁੰਦੀ ਆ।
ਜੀ।
ਸੋ ਮੈਂ ਪੇਰੈਂਟਸ ਨੂੰ ਇਹੀ ਕਹਿੰਦਾ ਕਿ ਮਤਲਬ ਅੱਜ ਨੌਜਵਾਨ ਦਿਵਸ ਦੇ ਉੱਤੇ ਨੌਜਵਾਨਾਂ ਦੀ ਅਸੀਂ ਦੇਖੀਏ ਕਿ ਉਹਦੇ ਦਿਲ ਦੀ ਕੀ ਇੱਛਾ ਆ, ਤੇ ਅਸੀਂ ਉਹਨੂੰ ਉਹਦੇ ਵਿੱਚ ਪਾਉਣ ਦੇ ਲਈ ਜ਼ਿਆਦਾ ਪ੍ਰਫੁੱਲਤ ਕਰੀਏ, ਤਾਂ ਜੋ ਆਪਣਾ ਜਿੱਥੇ ਆਪਣਾ ਨਾਮ ਉੱਚਾ ਕਰੇ, ਰੁਜ਼ਗਾਰ ਦੇ ਸਾਧਨ ਆਪਣੇ ਆਪ ਪੈਦਾ ਕਰੇ, ਉੱਥੇ ਮਾਂ-ਬਾਪ ਦਾ ਤੇ ਉੱਥੇ ਪੂਰੇ ਦੇਸ਼ ਦਾ ਨਾਂ ਰੌਸ਼ਨ ਕਰ ਸਕਦਾ।
Kulwinder Bagha ਜੀ, ਇਹਦੇ ਨਾਲ ਹੀ ਗੱਲ ਇੱਕ ਹੋਰ ਜੁੜ ਜਾਂਦੀ ਹੈ। ਤੁਸੀਂ ਗੱਲ ਕੀਤੀ ਸੀ ਕਿ ਬੱਚੇ ਮੋਬਾਈਲ ਫੋਨ ਦੇ ਨਾਲ ਜੁੜੇ ਰਹਿੰਦੇ ਨੇ, ਹਨਾ? ਤੇ ਜਦੋਂ ਆਪਾਂ ਮੋਬਾਈਲ ਫੋਨ ਦੀ ਗੱਲ ਕਰਦੇ ਹਾਂ ਤੇ ਇਸ ਦਾ ਪ੍ਰਯੋਗ ਵੀ ਕਈ ਕਈ ਬਹੁਤ ਵਧੀਆ ਤਰੀਕੇ ਦੇ ਨਾਲ ਕਰ ਲੈਂਦੇ ਨੇ। ਜਿਹੜਾ ਇਸ ਵਾਰ ਦਾ ਅਸੀਂ International youth day ਦਾ ਥੀਮ ਰੱਖਿਆ, ਉਹ ਵੀ ਇਹੀ ਹੈ, From Clicks to Progress, Youth Digital Pathways for Sustainable Development। ਭਾਵ ਕਹਿਣ ਦਾ ਇਹ ਹੈ ਕਿ ਜਿਹੜੇ ਵੀ ਤੁਹਾਡੇ ਕੋਲ ਡਿਜੀਟਲ ਰਸਤੇ ਨੇ, ਠੀਕ ਹੈ, ਉਸ ਦੇ ਜ਼ਰੀਏ ਅਸੀਂ ਲਗਾਤਾਰ ਵਿਕਾਸ ਦੇ ਨਾਲ ਜੁੜਦੇ ਜਾਣਾ, ਲਗਾਤਾਰ ਤਰੱਕੀ ਦੇ ਵੱਲ ਅਸੀਂ ਵੱਧਦੇ ਜਾਣਾ।
ਜਿਸ ਜਿਹੋ ਜਿਹਾ ਮਾਹੌਲ ਹੋਵੇ ਬੰਦਾ ਉਹੋ ਜਿਹੇ ਸੁਪਨੇ ਵੇਖਦਾ ਹੁੰਦਾ। ਤੇ ਮੈਮ ਜਦੋਂ ਮੈਂ ਪੜ੍ਹਿਆ ਤੇ ਉਦੋਂ ਮੈਮ ਸਾਡੇ ਸਕੂਲ ਨਹੀਂ ਵਧੀਆ ਸੀ, ਸਾਨੂੰ ਵਧੀਆ ਗਰਾਊਂਡਾਂ ਨਹੀਂ ਸੀ। ਤੇ ਚਲੋ ਮੇਰਾ ਇਹ ਸੁਪਨਾ ਸੀ ਕਿ ਮੈਂ ਕਿਸੇ ਦਿਨ ਜੇ ਕਿਸੇ ਵੀ ਤਰੀਕੇ ਦੀ ਪਾਵਰ ਦੇ ਵਿੱਚ ਆਇਆ ਤੇ ਮੈਂ ਇਹ ਚੀਜ਼ਾਂ ਜ਼ਰੂਰ ਚੇਂਜ ਕਰੂੰਗਾ। ਤੇ ਪਰਮਾਤਮਾ ਨੇ ਮੈਨੂੰ ਮੌਕਾ ਦਿੱਤਾ ਜੀ, ਮੈਨੂੰ ਇੱਕ ਪਿੰਡ ਦਾ sarpanch ਬਣਾਇਆ, sarpanch ਯੂਨੀਅਨ ਪ੍ਰਧਾਨ ਜਲੰਧਰ ਦਾ ਬਣਾਇਆ, ਤੇ ਉਹਦੇ ਨਾਲ ਮੈਂ ਕਾਫੀ ਭਲਾ ਕਰ ਸਕਿਆ ਆਪਣੇ ਪਿੰਡ ਦਾ ਵੀ। ਤੇ ਉਹਦੇ ਨਾਲ ਮੈਂ ਸਕੂਲ ਨੂੰ ਵਧੀਆ ਬਣਾ ਤਾ, ਸਕੂਲ ਦੇ ਜਿਹੜੇ ਕਮਰੇ ਆ ਜਾਂ ਹੋਰ, ਮਤਲਬ ਪਿੰਡ ਦੇ ਵਿੱਚ ਫੈਸਿਲਿਟੀਆਂ ਨੂੰ ਜ਼ਿਆਦਾ ਲੈ ਕੇ ਆਏ ਹਾਂ ਅਸੀਂ। ਤੇ ਮੈਨੂੰ ਲੱਗਦਾ ਕਿ ਆਪਣੇ ਮਨ ਦੇ ਵਿੱਚ ਆਪਣੇ ਆਪ ਨਾਲ ਇੱਕ ਸੁਪਨਾ ਦੇਖਿਆ ਸੀ ਤੇ ਮੈਂ ਕਿਤੇ ਨਾ ਕਿਤੇ ਉਹਨੂੰ ਪੂਰਾ ਕਰਨ ਦੇ ਬਹੁਤ ਲਾਗੇ ਹੋ ਗਿਆ ਜੀ। ਹੋਰ ਰੁਜ਼ਗਾਰ ਦੇ ਜਿਹੜੇ ਨੌਜਵਾਨਾਂ ਲਈ ਮੌਕੇ ਆ ਉਹਨਾਂ ਨੂੰ ਵਧਾਉਣਾ ਚਾਹੀਦਾ। ਤੇ ਨਾਲ ਦੀ ਨਾਲ ਮੈਂ ਯੂਥ ਨੂੰ ਵੀ ਇਹ ਬੇਨਤੀ ਕਰਦਾ ਕਿ ਆਪਣੀ ਜਿਹੜੀ ਸਪੈਸ਼ਲਟੀ ਆ ਜਾਂ ਆਪਣੇ ਦੇਸ਼ ਦੇ ਲਈ ਇੱਕ ਭਾਵਨਾ ਰੱਖ ਕੇ ਆਪਾਂ ਨੂੰ ਵੀ ਸਰਕਾਰਾਂ ਨੂੰ ਨਿੰਦਣ ਦੀ ਜਗ੍ਹਾ ਆਪਣੇ ਆਪ ਦੇ ਵਿੱਚ ਹੋਰ ਗੁਣਾਂ ਨੂੰ ਉਜਾਗਰ ਕਰਕੇ ਦੇਸ਼ ਦੀ ਤਰੱਕੀ ਦੇ ਵਿੱਚ ਯੋਗਦਾਨ ਪਾਉਣਾ ਚਾਹੀਦਾ।
ਬਹੁਤ ਬਹੁਤ ਸ਼ੁਕਰੀਆ ਜੀ।